ਗੁਰੂ ਨਾਨਕ ਸਾਹਿਬ ਜਦੋਂ ਗਏ ਨਾ, ਤੁਸੀਂ ਸਿੱਧ ਗੋਸ਼ਟ ਪੜ੍ਹਦੇ ਹੋ ਤੇ ਪਹਿਲੇ ਸ਼ਬਦ ਪਤਾ ਕੀ ਆ? ਸੁਣ ਬਾਲੇ ਕਿਆ ਲਿਖੋ ਜੰਜਾਲਾ। ਗੁਰੂ ਨਾਨਕ ਸਾਹਿਬ ਨੂੰ ਬਾਲਕ ਕਿਉਂ ਕਹਿੰਦੇ, ਬੱਚਾ ਕਿਉਂ ਕਹਿੰਦੇ ਆ? ਉਹਦਾ ਕਾਰਨ ਹੈ ਕਿਉਂਕਿ ਉਹਨਾਂ ਦੀਆਂ ਉਮਰਾਂ ਬਹੁਤ ਵੱਡੀਆਂ ਨੇ, ਉਹਨਾਂ ਰਿੱਧੀਆਂ ਸਿੱਧੀਆਂ ਹਾਸਲ ਕੀਤੀਆਂ ਨੇ, ਆਪਣੇ ਆਪ ਨੂੰ ਵੱਡੇ ਸਮਝਦੇ ਨੇ। ਕਦੀ ਖੜਾਵਾਂ ਉਡਾ ਕੇ ਵਿਖਾਉਂਦੇ ਨੇ, ਕਦੀ ਕੁਝ ਉਡਾ ਕੇ ਵਿਖਾਉਂਦੇ ਨੇ, ਕਦੀ ਕੁਝ ਕਰਦੇ ਨੇ। ਪਰ ਸਤਿਗੁਰੂ ਦੇ ਬੋਲ ਜਦੋਂ ਸੁਣਦੇ ਨੇ, ਝੰਗਰਨਾਥ, ਭੰਗਰਨਾਥ, ਮਛੰਦਰਨਾਥ, ਖਨੀਫਾ ਹਨੀਫਾ, ਗੋਪੀ ਚੰਦ, ਭਰਥਰ ਜੋਗੀ ਵਰਗੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਢਹਿ ਪੈਂਦੇ ਆ। ਸਤਿਗੁਰੂ ਕੋਈ ਕਰਾਮਾਤ ਨਹੀਂ ਵਿਖਾਉਂਦੇ ਉਹਨਾਂ ਨੂੰ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਦੀ ਮੰਡਲੀ ਨੂੰ ਜਿੱਤਿਆ। ਤੇ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਸ਼ਬਦਾਂ ਰਾਹੀਂ ਸਿੱਧਾਂ ਦੀ ਮੰਡਲੀ ਨੂੰ ਜਿੱਤਿਆ। ਗੁਰੂ ਨਾਨਕ ਸਾਹਿਬ ਨੇ ਕੋਈ ਕਰਾਮਾਤ, ਕੋਈ ਅਜਮਤ ਵਿਖਾ ਕੇ ਸਿੱਧਾਂ ਦੀ ਮੰਡਲੀ ਨਹੀਂ ਜਿੱਤੀ। ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋ ਸੋ ਆਪਣਾ ਪੰਥ ਨਿਰਾਲਾ। ਗੁਰੂ ਨਾਨਕ ਸਾਹਿਬ ਨੇ ਸਿੱਧਾਂ ਦੀ ਮੰਡਲੀ ਨੂੰ ਜੇ ਜਿੱਤਿਆ ਤੇ ਸ਼ਬਦ ਰਾਹੀਂ ਜਿੱਤਿਆ। ਤੁਹਾਡੇ ਸ਼ਬਦਾਂ 'ਚ ਤਾਕਤ ਇਦਾਂ ਦੀ ਹੋਵੇ ਕਿ ਕਰਾਮਾਤੀ ਤੋਂ ਕਰਾਮਾਤੀ ਬੰਦਾ ਵੀ ਤੁਹਾਡੇ ਸਾਹਮਣੇ ਆ ਜਾਏ, ਤੁਹਾਡੇ ਸ਼ਬਦਾਂ ਦੇ ਅੱਗੇ ਝੁਕ ਜਾਏਗਾ, ਤੁਹਾਡੇ ਸ਼ਬਦਾਂ ਦੇ ਅੱਗੇ ਨਤਮਸਤਕ ਹੋ ਕਰਕੇ ਜਾਏਗਾ। ਪਰ ਹਾਂ, ਤੁਹਾਡੇ ਸ਼ਬਦਾਂ 'ਚ ਤਾਕਤ ਹੋਵੇਗੀ ਤਾਂ। ਗੁਰੂ ਨਾਨਕ ਸਾਹਿਬ ਦੇ ਸ਼ਬਦਾਂ 'ਚ ਤਾਕਤ ਸੀ। ਪਰ ਤਾਕਤ ਕਿਉਂ ਸੀ? ਕਿਉਂਕਿ ਉਹ ਸ਼ਬਦ ਗੁਰੂ ਨਾਨਕ ਸਾਹਿਬ ਦੇ ਨਹੀਂ ਸਨ। ਹੁਣ ਤੁਸੀਂ ਕਹੋਗੇ ਉਹ ਸ਼ਬਦ ਗੁਰੂ ਨਾਨਕ ਸਾਹਿਬ ਦੇ ਨਹੀਂ ਸਨ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਆਪ ਆਪਣੀ ਬਾਣੀ 'ਚ ਗੱਲ ਲਿਖੀ ਹੈ ਕਿ ਇਹ ਸ਼ਬਦ ਮੇਰੇ ਨਹੀਂ, ਫਿਰ ਕਿਹਦੇ ਨੇ? ਸਭ ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਕਹਿੰਦੇ ਖਸਮ ਦੀ ਬਾਣੀ ਹੈ, ਮਤਾ ਜਾਣਿਓ ਕਿ ਇਹ ਨਾਨਕ ਬੋਲ ਰਿਹਾ ਜਾਂ ਮੇਰੇ ਸ਼ਬਦ ਨੇ। ਸਤਿਗੁਰਾਂ ਨੇ ਨਹੀਂ ਕਿਹਾ ਮੇਰੇ ਸ਼ਬਦ ਨੇ। ਸਭ ਕਹਿੰਦੇ ਜੈਸੀ ਮੈਂ ਆਵੈ ਖਸਮ ਕੀ ਬਾਣੀ, ਇਹ ਖਸਮ ਦੀ ਬਾਣੀ ਹੈ, ਨਾਨਕ ਦੇ ਸਰੀਰ ਵਿੱਚ ਆਈ ਹੈ। ਸਰੀਰ ਗੁਰੂ ਨਾਨਕ ਦਾ ਵਰਤਿਆ, ਪਰ ਬੋਲ ਅਕਾਲ ਪੁਰਖ ਕਰਤੇ ਦੇ ਨੇ। ਕਿਉਂਕਿ ਜੇ ਗੁਰੂ ਨਾਨਕ ਸਾਹਿਬ ਦੇ ਹਰੇਕ ਸ਼ਬਦ ਨੂੰ ਲਿਖਿਆ ਜਾਂਦਾ, ਤੇ ਮੈਂ ਕਈ ਵਾਰੀ ਜ਼ਿਕਰ ਕਰਦਾ ਹਰੇਕ ਸ਼ਬਦ ਜਿਹੜਾ, ਕਿਉਂਕਿ ਅਸੀਂ ਆਮ ਬੋਲਚਾਲ ਦੀ ਭਾਸ਼ਾ 'ਚ ਜਿੰਨੇ ਸ਼ਬਦ ਬੋਲਦੇ ਹਾਂ, ਜੇ ਇੱਕ ਇੱਕ ਸ਼ਬਦ ਲਿਖਿਆ ਜਾਂਦਾ ਤੇ ਫਿਰ ਤੇ ਬਾਣੀ ਬੜੀ ਹੋਣੀ ਸੀ।
ਬਾਣੀ ਉਹ ਲਿਖੀ ਗਈ ਹੈ ਜਿਹੜੀ ਧੁਰ ਦਰਗਾਹ ਤੋਂ ਆਈ ਹੈ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਉਹ ਸ਼ਬਦ ਲਿਖੇ ਗਏ। ਉਹਨਾਂ ਸ਼ਬਦਾਂ ਰਾਹੀਂ ਸਤਿਗੁਰਾਂ ਨੇ ਸਾਨੂੰ ਗਿਆਨ ਦਿੱਤਾ ਹੈ। ਜੈ ਜੈ ਇਹ ਦੇਹੀ ਧਾਰੀ ਰਹਿਣ ਨਾ ਪਾਇਓ ਕਬਹੂ, ਜਿੱਥੇ ਜਿੱਥੇ ਮਨੁੱਖਾਂ ਨੇ ਆ ਮਨੁੱਖਾ ਜਾਮਾ ਧਾਰਨ ਕੀਤਾ, ਉਹਨਾਂ ਜੋਗੀਆਂ ਨੂੰ ਗੁਰੂ ਨਾਨਕ ਸਾਹਿਬ ਨੇ ਸਿੱਧਾਂ ਨੂੰ ਸਮਝਾਇਆ ਕਿ ਭਾਵੇਂ ਹਜ਼ਾਰ ਸਾਲ ਦੀ ਥਾਂ ਤੇ ਜਿੱਡੀ ਮਰਜ਼ੀ ਵੱਡੀ ਉਮਰ ਹੋ ਜਾਏ, ਜਿਹਨੂੰ ਤੁਸੀਂ ਜਪਜੀ ਸਾਹਿਬ ਚ ਪੜ੍ਹਦੇ ਹੋ, ਜੇ ਜੁਗ ਚਾਰੇ ਆਰਜਾਂ ਹੋਰ ਦਸੂਣੀ, ਨਵਾਂ ਖੰਡਾਂ ਵਿੱਚ ਨਾਲ ਚੱਲਾ ਸਭ ਚੰਗਾ ਨਾਉ ਜਸ ਕੀਰਤ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ। ਹੁਣ ਸਤਿਗੁਰਾਂ ਨੇ ਕਿਹਾ ਜੇ ਜੁਗ ਚਾਰੇ ਆਰਜਾਂ, ਕੋਈ ਦਸ ਸਾਲ, ਹਜ਼ਾਰ ਸਾਲ, ਦੋ ਹਜ਼ਾਰ ਸਾਲ ਨਹੀਂ, ਚਾਰ ਜੁਗਾਂ ਦੀ ਉਮਰ ਦੀ ਗੱਲ ਕੀਤੀ ਗੁਰੂ ਨਾਨਕ ਸਾਹਿਬ। ਜੇ ਜੁਗ ਚਾਰੇ ਆਰਜਾਂ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਨਾਲ ਚੱਲਾ ਸਭ। ਕਹਿੰਦੇ ਗਨ ਤੇਰਾ ਬੜਾ ਨਾਮ ਨਾ ਹੋਵੇ ਤੇ ਲੋਕੀ ਤੇਰੇ ਅੱਗੇ ਪਿੱਛੇ ਚੱਲਦੇ ਹੋਣ, ਤੇਰੀ ਉਮਰ ਵੀ ਵੱਡੀ ਹੋਵੇ, ਚੰਗਾ ਨਾਮ ਰਖਾਏ ਕਿ ਬੜਾ ਤੇਰਾ ਨਾਮ ਹੋਵੇ, ਲੋਕ ਸਿਜਦੇ ਸਲਾਮਾਂ ਠੋਕਦੇ ਹੋਣ ਤੈਨੂੰ, ਜਸ ਕੀਰਤ ਜਗ ਲੈ, ਜਗ ਤੇਰੀ ਉਸਤਤ ਕਰਦਾ ਹੋਵੇ। ਪਰ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ। ਜੇ ਤੂੰ ਰੱਬ ਦੀ ਨਿਗਾਹ 'ਚ ਨਹੀਂ ਨਾ ਚੜਿਆ ਤੇ ਫਿਰ ਯਾਦ ਰੱਖੀ ਤੇਰੀ ਰੱਬ ਨੇ ਬਾਤ ਨਹੀਂ ਪੁੱਛਣੀ। ਅਸਲ ਤੇ ਉਹਦੀ ਨਿਗਾਹ 'ਚ ਅਸੀਂ ਸਵੱਲੇ ਹੋਣਾ ਨਾ, ਅਸੀਂ ਉਹਦੀ ਨਿਗਾਹ 'ਚ ਪ੍ਰਵਾਨ ਹੋਣਾ ਹੈ। ਮਨੁੱਖਾ ਜਾਮਾ ਲੈ ਕੇ ਜੇ ਅਸੀਂ ਲੋਕਾਂ ਦੀਆਂ ਨਿਗਾਹ 'ਚ ਪ੍ਰਵਾਨ ਹੁੰਦੇ ਰਹੇ ਤੇ ਯਾਦ ਰੱਖਿਓ ਰੱਬ ਨੇ ਆਪਣੇ ਘਰ 'ਚ ਸਾਨੂੰ ਜਗ੍ਹਾ ਨਹੀਂ ਦੇਣੀ। ਪ੍ਰਵਾਨ ਤੇ ਅਸੀਂ ਰੱਬ ਦੀ ਨਿਗਾਹ 'ਚ ਹੋਣਾ ਸੀ, ਪਰ ਅਸੀਂ ਤੇ ਲੋਕਾਂ ਦੀਆਂ ਨਿਗਾਹ 'ਚ ਪ੍ਰਵਾਨ ਹੋ ਗਏ। ਸਤਿਗੁਰ ਕਹਿੰਦੇ ਰੱਬ ਦੀ ਨਿਗਾਹ 'ਚ ਪ੍ਰਵਾਨ, ਅਸੀਂ ਵੀ ਉਮਰ ਮੰਗਦੇ ਹਾਂ। ਬਾਬਾ ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਹੈ, ਉਹ ਕਹਿੰਦੇ ਦਿਨ ਤੇ ਪੈਰ ਪੈਰ ਤੇ ਘੜੀਆਂ ਆਪ ਘਟੈ ਤਨ ਛੀਜੈ, ਕਾਲ ਅਖੇਰੀ ਫਿਰੈ ਬਦਕ ਜਿਉ ਕਹੋ ਕਵਨ ਬਿਦ ਕੀਜੈ, ਸੋ ਦਿਨ ਆਵਨ ਲਾਗਾ। ਮਾਤ ਪਿਤਾ ਭਾਈ ਸੁਤ ਬਨਤਾ ਕਹੋ ਕੋ ਹੈ ਕਾਕਾ, ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸ਼ੂ ਨਾ ਬੂਝੈ, ਲਾਲਚ ਕਰੈ ਜੀਵਨ ਪਦ ਕਾਰਨ ਲੋਚਨ ਕਛੂ ਨਾ ਸੂਝੈ। ਅਸੀਂ ਵੀ ਜੀਵਨ ਦੇ ਲਈ ਲਾਲਚ ਕਰਦੇ ਪਏ ਹਾਂ, ਹਾਏ ਮਰੀਏ ਨਾ, ਸਾਨੂੰ ਮੌਤ ਨਾ ਆਵੇ। ਪਰ ਮੌਤ ਤੇ ਆਉਣੀ ਹੈ, ਮੌਤ ਅਟਲ ਸਚਾਈ ਹੈ। ਮੂਲੇ ਨੇ ਲਿਖ ਕੇ ਦਿੱਤਾ ਸੀ ਨਾ, ਜਿਉਣਾ ਝੂਠ ਕੈ ਤੇ ਮਰਨਾ ਸੱਚ ਹੈ। ਜੈ ਜੈ ਇਹ ਦੇਹੀ ਧਾਰੀ ਰਹਿਣ ਨਾ ਪਾਇਓ ਕਬਹੂ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਮੁੱਲਿਆ ਲਿਖੇ ਹੋਏ ਬਚਨਾਂ ਤੇ ਪੱਕਾ ਰਹੀਂ, ਕਿਉਂਕਿ ਜੋ ਲਿਖ ਦਿੱਤਾ ਨਾ ਕਈ ਵਾਰੀ ਅਸੀਂ ਉਹਨਾਂ ਬਚਨਾਂ ਤੇ ਪੱਕੇ ਨਹੀਂ ਰਹਿੰਦੇ, ਜੋ ਬੋਲ ਦਿੱਤਾ ਉਹਨਾਂ ਬਚਨਾਂ ਤੇ ਵੀ ਅਸੀਂ ਪੱਕੇ ਨਹੀਂ ਰਹਿੰਦੇ। ਪਰ ਸਤਿਗੁਰਾਂ ਨੇ ਕਿਹਾ ਪੱਕਾ ਰਹੀਂ ਤੇ।